ਲੁਧਿਆਣਾ ਦੇ ਗੁਰੂ ਨਾਨਕ ਗਰਲਜ਼ ਕਾਲਜ ਦੇ ਪ੍ਰਬੰਧਕਾਂ ਤੇ ਵਿਦਿਆਰਥਣਾਂ ਦੇ ਵਿਚਾਲੇ ਪੈਦਾ ਹੋਇਆ ਵਿਵਾਦ ਅਜੇ ਵੀ ਜਾਰੀ ਹੈ। ਕਾਲਜ ਪ੍ਰਬੰਧਕਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕਰਨ ਵਾਲੀਆਂ ਬਾਈ ਵਿਦਿਆਰਥਣਾਂ ਨੂੰ ਕਾਲਜ ਤੋਂ ਬਾਹਰ ਕੀਤੇ ਜਾਣ ਤੇ ਵਿਵਾਦ ਹੋਰ ਵੱਧ ਗਿਆ। ਗੁੱਸੇ ਦੇ ਵਿੱਚ ਆਈਆਂ ਵਿਦਿਆਰਥਣਾਂ ਨੇ ਅੱਜ ਕਾਲਜ ਦੇ ਗੇਟ ਨੂੰ ਜਿੰਦਰਾ ਲਾ ਦਿੱਤਾ ਤੇ ਇਸ ਤੋਂ ਬਾਅਦ ਕਾਲਜ ਤੋਂ ਡੀਸੀ ਦਫ਼ਤਰ ਦੇ ਤੱਕ ਰੋਸ ਮਾਰਚ ਕੱਢਿਆ ਗਿਆ। ਵਿਦਿਆਰਥਣਾਂ ਨੇ ਪ੍ਰਸ਼ਾਸਨ ਨੂੰ ਮੈਮੋਰੰਡਮ ਸੌਂਪ ਕੇ ਕਾਲਜ ਪ੍ਰਬੰਧਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਰੋਸ ਮੁਜ਼ਾਹਰੇ ਦੇ ਵਿੱਚ ਵਿਦਿਆਰਥਣਾਂ ਦਾ ਸਾਥ ਕਈ ਵਿਦਿਆਰਥੀ ਜਥੇਬੰਦੀਆਂ ਨੇ ਦਿੱਤਾ।
ਅਸੀਂ ਇਹਨਾਂ ਦੇ ਕੋਲ ਪੰਜ ਦਿਨ ਦੇ ਸਟ੍ਰਾਈਕ ਕਰ ਰਹੇ ਹਾਂ। ਸਾਨੂੰ ਪ੍ਰਿੰਸੀਪਲ ਸਿਰਫ ਲਾਰੇ ਲਾ ਰਹੀ ਆ, ਕਹਿ ਰਹੀ ਆ ਕਿ ਤੁਹਾਡੀਆਂ ਮੰਗਾਂ ਮੰਨ ਲੈਂਦੀ ਆ, ਮੰਨ ਲੈਂਦੀ ਆ, ਪਰ ਮੂਹਰੇ ਤਾਂ ਉਹ ਆ ਹੀ ਨਹੀਂ ਰਹੀ। ਭੇਜ ਰਹੀ ਆ ਵਾਈਸ ਵਾਈਸ ਪ੍ਰਿੰਸੀਪਲ ਨੂੰ ਭੱਠਲ ਨੂੰ। ਅਸੀਂ ਤਾਂ ਉਹ ਤੋਂ ਕੁਝ ਨਹੀਂ ਲੈਣਾ। ਤੇ ਉੱਤੇ ਆਉਂਦੇ ਨੇ ਗੁਰਵੀਰ ਸਰ, ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਨੇ, ਅਸੀਂ ਉਹਨਾਂ ਤੋਂ ਵੀ ਨਹੀਂ ਕੁਝ ਲੈਣਾ। ਪ੍ਰਿੰਸੀਪਲ ਆ ਨਹੀਂ ਰਹੀ ਆ। ਸਾਨੂੰ ਕੱਲ ਉਹਨਾਂ ਨੇ ਬਾਈ ਕੁੜੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ, ਠੀਕ ਆ? ਤੇ ਇਸ ਕਰਕੇ ਅਸੀਂ ਰੈਲੀ ਲੈ ਕੇ ਚੱਲੇ ਆ ਡੀਸੀ ਦੇ ਆਫਿਸ ਤੱਕ ਤੇ ਅਸੀਂ ਇੱਥੇ ਜਿੰਦੇ ਵੀ ਲਾਵਾਂਗੇ, ਇਹਨਾਂ ਨੂੰ ਅਸੀਂ ਬਾਹਰ ਨਿਕਲਣ ਨਹੀਂ ਦੇਣਾ।
ਪਲੱਸ ਵਨ ਪਲੱਸ ਟੂ ਦੇ ਐਗਜ਼ਾਮਸ ਵੀ ਚੱਲ ਰਹੇ ਨੇ ਤੇ ਉੱਤੋਂ ਪ੍ਰਿੰਸੀਪਲ ਨੇ ਹੌਲੀਡੇਜ਼ ਕਰ ਰਹੀਆਂ ਚੌਦਾਂ ਦਿਨਾਂ ਦੀਆਂ, ਤੇ ਮਤਲਬ ਉਹਨਾਂ ਦੇ ਐਗਜ਼ਾਮ ਜਿਹੜੇ ਨੇਗੇ, ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ ਬੱਚਿਆਂ ਦੀ, ਨਾਲ ਹੀ ਸਾਡੀ ਸਾਡਾ ਵੀ ਸਿਲੇਬਸ ਪਿੱਛੇ ਰਹਿ ਰਿਹਾ ਹੈਗਾ।
ਕਾਲਜ ਪ੍ਰਬੰਧਕਾਂ ਤੇ ਵਿਦਿਆਰਥਣਾਂ ਦੇ ਵਿਚਾਲੇ ਇਹ ਸੰਘਰਸ਼ ਉਸ ਦਿਨ ਤੋਂ ਬਾਅਦ ਸ਼ੁਰੂ ਹੋਇਆ ਸੀ ਜਦੋਂ ਕਾਲਜ ਦੀ ਇੱਕ ਵਿਦਿਆਰਥਣ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਵਜ੍ਹਾ ਸੀ ਕਾਲਜ ਦੇ ਵੱਲੋਂ ਉਸ ਦੀ ਹਾਜ਼ਰੀ ਘੱਟ ਹੋਣ ਦੇ ਕਾਰਨ ਉਸ ਨੂੰ ਕਾਲਜ ਵਿੱਚੋਂ ਕੱਢ ਦੇਣਾ। ਫਿਲਹਾਲ ਕਾਲਜ ਪ੍ਰਬੰਧਕਾਂ ਤੇ ਵਿਦਿਆਰਥਣਾਂ ਦੇ ਵਿਚਾਲੇ ਇਹ ਵਿਵਾਦ ਪਿਛਲੇ ਕਈ ਦਿਨਾਂ ਤੋਂ ਜਾਰੀ ਹੈ ਤੇ ਫਿਲਹਾਲ ਇਸ ਦੇ ਰੁਕਣ ਦੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ।
ਸਕੂਲ ਅਥਾਰਟੀਜ਼, ਕਾਲਜ ਅਥਾਰਟੀਜ਼ ਦੇ ਖਿਲਾਫ, ਉਸ ਸੰਬੰਧੀ ਇਹਨਾਂ ਨੇ ਮੈਮੋਰੈਂਡਮ ਦਿੱਤਾ ਮੈਨੂੰ ਡੀਸੀ ਸਾਹਿਬ ਵੱਲੋਂ। ਮੈਂ ਇਹਨਾਂ ਦਾ ਮੈਮੋਰੈਂਡਮ ਰਿਸੀਵ ਕਰ ਲਿਆ and we will go through it ਤੇ ਜੋ ਵੀ ਅ, ਉਸ ਦੇ ਵਿੱਚ ਐਪਰੋਪ੍ਰੀਏਟ ਐਕਸ਼ਨ ਬਣਦਾ, we will immediately take the action.